ਆਪਾਂ ਲਾਈ ਸਾਨੂੰ ਲੱਗਣੀ ਹੈ। ਆਪਾਂ ਪੁੱਤ ਮੰਗਿਆ ਨਾ, ਇਹਦਾ ਮਤਲਬ ਇਹ ਨਹੀਂ ਪੁੱਤ ਮੰਗਣਾ ਨਹੀਂ ਚਾਹੀਦਾ, ਪਰ ਆਪਾਂ ਪੁੱਤ ਤੱਕ ਸੀਮਤ ਹੋਏ, ਗਾਂਹ ਆਪਾਂ ਮੰਗਦੇ ਨਹੀਂ। ਇਹ ਜਿੰਨੇ ਨੇ ਨਾ, ਬਾਣੀ ਕਹਿੰਦੀ ਨਾਮ ਧਰੀਕ ਝੂਠੇ ਸਭ ਸਾਕ। ਇਹ ਕੇਵਲ ਤੇ ਕੇਵਲ ਨਾਮ ਮਾਤਰ ਨੇ ਤੇ ਝੂਠੇ ਨੇ, ਲਿਖਿਆ ਜੀ ਗੁਰੂ ਕੀ ਬਾਣੀ ਵਿੱਚ, ਮੈਂ ਆਪਣੇ ਕੋਲੋਂ ਨਹੀਂ ਜੀ ਕਹਿੰਦਾ। ਨਾਮ ਧਰੀਕ ਝੂਠੇ ਸਭ ਸਾਕ। ਘਰ ਕੀ ਨਾਰ ਬਹੁਤ ਹਿਤ ਜਾਂ ਸਿਉ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਮੈਂ ਲੁਧਿਆਣੇ ਪੜ੍ਹਦਾ ਸਾਂ ਤੇ ਕਸੂਰ ਸ਼ਹਿਰ ਮੇਰੇ ਪਿੰਡ ਤੋਂ ਛੇ ਮੀਲ ਹੈ, ਤੇ ਉਹਨਾਂ ਮੈਂ ਲਾਲਿਆਂ ਦੇ ਘਰ ਰਹਿੰਦਾ ਸਾਂ। ਤੇ ਮਾਤਾ ਜੀ ਚੜ੍ਹਾਈ ਕਰਕੇ ਬਜ਼ੁਰਗ ਸਨ, ਸੰਸਕਾਰ ਕਰਨ ਗਏ। ਉਹਨਾਂ ਵਿੱਚ ਇੱਕ ਬਜ਼ੁਰਗ, ਉਹ ਸਾਡੇ ਪਿੰਡ ਰਿਸ਼ਤੇਦਾਰੀ ਸੀ, ਸਰਦਾਰ ਸੀ, ਤੇ ਉਹ ਮੇਰੇ ਨਾਲ ਦਾ ਪ੍ਰੇਮ ਪਿਆਰ ਸੀ। ਤੇ ਮੈਨੂੰ ਕਹਿੰਦਾ, ਪੁੱਤਰਾ ਤੀਲਾ ਤੋੜ ਦੇ ਮੜੀਆਂ ਵਿੱਚ, ਲੁਧਿਆਣੇ ਦੀ ਮੜੀਆਂ 'ਚ। ਮੈਂ ਕਿਹਾ ਜੀ ਮੈਂ ਸਮਝਿਆ ਨਹੀਂ, ਮੈਂ ਪਹਿਲੀ ਵਾਰ ਮਰਗ ਦੇ ਮਗਰ ਗਿਆ ਸੀ। ਕਹਿੰਦਾ ਪੁੱਤਰ, ਇਹਦਾ ਮਤਲਬ ਇਹ ਹੁੰਦਾ ਹੈ ਵੀ ਅੱਜ ਤੋਂ ਤੇਰਾ ਸਾਡਾ ਨਾਤਾ ਖਤਮ। ਮੜੀਆਂ ਵਿੱਚ ਜਾ ਕੇ ਤੀਲਾ ਤੋੜਦੇ ਨੇ ਵੀ ਤੂੰ ਆਪਣੇ ਘਰ, ਅਸੀਂ ਆਪਣੇ ਘਰ। ਘਰ ਕੀ ਨਾਰ ਬਹੁਤ ਹਿਤ ਜਾਂ ਸਿਉ ਸਦਾ ਰਹਿਤ ਸੰਗ ਲਾਗੀ, ਜਬ ਹੀ ਹੰਸ ਤਜੀਏ ਕਾਇਆ ਪ੍ਰੇਤ ਪ੍ਰੇਤ ਕਰ ਭਾਗੀ। ਜਿਹਦੇ ਘਰ ਪੈਂਤੀ ਸਾਲ ਵਸੀ ਹੈ ਨਾ, ਤੇ ਮਰ ਘਰ ਵਾਲਾ ਖਤਮ ਹੋ ਗਿਆ, ਤੇ ਵਿਆਹ ਮਰਨ ਤੋਂ ਬਾਅਦ ਪੰਜਾਂ ਕੁ ਸਾਲਾਂ ਬਾਅਦ ਸੁੱਤੀ ਪਈ ਤੇ ਸੁੱਤਾ ਜਿਹੜੇ ਸੁਪਨੇ ਦਾ ਵੰਨ ਵੰਨ ਸੁਵੰਨੇ ਆਉਂਦੇ ਨੇ। ਜਿਹਦੇ ਘਰ ਪੈਂਤੀ ਸਾਲ ਵਸੀ ਹੈ, ਉਹ ਸੁਪਨੇ 'ਚ ਰਾਤ ਨੂੰ ਮਿਲ ਗਿਆ ਤੇ ਉੱਠਦਿਆਂ ਸਾਰ ਕਹਿਣ ਲੱਗੀ, ਪੁੱਤ। ਕਹਿੰਦਾ ਦੱਸ ਬੇਬੇ। ਕਹਿਣ ਲੱਗੀ, ਹੁਣ ਤੇਰੇ ਬਾਬੇ ਮਰ ਜਾਣ। ਉਹ ਆਂਦਾ ਕੀ ਆਖਿਆ ਸੀ? ਕਹਿਣ ਲੱਗੀ, ਪੁੱਤ ਬਾਬਿਆਂ ਨੇ ਪਾਠ ਧਿਆਨ ਨਾਲ ਨਹੀਂ ਕੀਤਾ, ਤੇਰਾ ਪਿਓ ਰਾਤ ਵਿਖਾਲੀ ਦੇ ਗਿਆ ਮੈਨੂੰ। ਜਿਹਦੇ ਘਰ ਪੈਂਤੀ ਸਾਲ ਵਸੀ ਹੈ ਨਾ, ਉਹਨੂੰ ਵੇਖ ਕੇ ਰਾਜੀ ਨਹੀਂ। ਇਹ ਸਾਡੀ ਸਾਂਝ ਹੈ। ਇੱਥੇ ਇੱਕ ਸਾਨੂੰ ਨੌਵੇਂ ਪਾਤਸ਼ਾਹ ਦੀ ਸਾਖੀ ਸੰਤ ਕਰਤਾਰ ਸਿੰਘ ਨੇ ਪੜ੍ਹਾਈ ਸੀ, ਬਾਬੇ ਬਕਾਲੇ ਦੀ ਰੀਅਲ। ਇੱਕ ਨੌਜਵਾਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਦੇ ਕੋਲ ਆਇਆ ਕਰੇ ਤੇ ਉਹਦਾ ਵਿਆਹ ਹੋ ਗਿਆ। ਮਹਾਰਾਜ ਸ਼ਾਮ ਨੂੰ ਗਏ ਤੇ ਕੁਦਰਤੀ ਤੌਰ ਤੇ ਗੁਰਦੇਵ ਨੂੰ ਵੇਖ ਕੇ ਨਾ ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਦੂਜੀ ਵੱਟੇ ਪੈ ਗਿਆ ਤੇ ਮੈਂ ਪਛਾਣ ਲਿਆ। ਕਹਿਣ ਲੱਗੇ, ਕਾਕਾ ਕੀ ਗੱਲ ਹੈ, ਕੋਈ ਨਾਰਾਜ਼ ਹੈ? ਸਾਨੂੰ ਵੇਖ ਕੇ ਪਾਸਾ ਵੱਟ ਲਿਆ ਈ, ਆਉਣਾ ਪਿਆ। ਕਹਿੰਦੇ ਕੀ ਗੱਲ ਕਾਕਾ, ਕਦੇ ਆਇਆ ਨਹੀਂ, ਤੈਨੂੰ ਇੰਨੇ ਮਹੀਨੇ ਹੋ ਗਏ। ਕਹਿਣ ਲੱਗਾ ਜੀ ਮੈਂ ਵਿਆਹਿਆ ਗਿਆ। ਗੁਰੂ ਤੇਗ ਬਹਾਦਰ ਪਾਤਸ਼ਾਹ ਹੱਸ ਕੇ ਖਿੜਖੜਾ ਕਹਿਣ ਲੱਗੇ ਵੀ ਚੰਗਾ ਪਵਾੜਾ ਪਿਆ, ਨਵਾਂ ਵਿਆਹ ਕਿ ਸਾਡੇ ਕੋਲ ਆਉਣ ਵੀ ਹਟ ਗਏ। ਕਹਿਣ ਲੱਗਾ ਜੀ ਮੇਰਾ ਲੋਕਾਂ ਨਾਲੋਂ ਫਰਕ ਹੈ। ਕਹਿੰਦੇ ਨਵਾਂ? ਮੇਰੀ ਜੀ ਘਰਵਾਲੀ ਮੇਰੇ ਨਾਲ ਇੰਨਾ ਪ੍ਰੇਮ ਕਰਦੀ, ਉਹ ਕਹਿੰਦੀ ਵੀ ਜੇ ਸੱਜੇ ਖੱਬੇ ਹੋਏ ਤਾਂ ਮੈਂ ਮਰ ਜਾਂਗੀ।
ਉਹ ਗੁਰਦੇਵ ਕਹਿਣ ਲੱਗੇ ਤੂੰ ਤਾਂ ਪੁਆੜਾ ਪਾ ਲਿਆ, ਵਿਆਹ ਕਾਹਦਾ ਕਰਾਇਆ, ਪੁਆੜਾ ਪਾ ਲਿਆ। ਕੋਈ ਨਹੀਂ ਕਿਸੇ ਨਾਲ ਮਰਦਾ, ਆਪਾਂ ਬਾਣੀ 'ਚ ਪੜ੍ਹਦੇ ਹਾਂ, ਕੋਈ ਮਰੇ ਨਾ ਮੋਇਆ ਨਾ। ਉਹ ਪਿੱਛੇ ਕੁਰਸੀ ਰਹਿਣ ਲੱਗੀ ਜੀ, ਨਿਗਾਹ ਮਾਰ ਲਓ, ਉਹ ਮਾਤਾ ਅੱਗੇ ਆ ਤੇ ਉਹ ਕੁਰਸੀ ਪਿੱਛੋਂ ਲਈ ਜਾਣਾ ਤੇ ਬਹਿਣਾ ਤੇ ਮੈਂ ਉੱਠ ਬਹਿਣਾ ਜੇ। ਉਹ ਕੁਰਸੀ ਮੈਨੂੰ ਦਿਸੀ ਕਿਉਂਕਿ ਮੇਰਾ ਕੁਰਸੀ ਦੀ ਮੈਨੂੰ ਅਲਰਜੀ, ਜਿੱਥੇ ਕੁਰਸੀ ਹੋਵੇ ਉੱਥੇ ਮੈਂ ਨਹੀਂ ਜਾ ਸਕਦਾ, ਚਾਹੇ ਕੁਰਸੀ ਹੋਵੇਗੀ ਤੇ ਚਾਹੇ ਮੈਂ ਹੋਵਾਂਗਾ। ਉਹ ਕੁਰਸੀ ਪਿੱਛੋਂ ਆਈ ਹੈ ਤੇ ਮਾਤਾ ਅੱਗੇ ਅੱਗੇ ਹੈ। ਹੁਣ ਸ਼ਾਇਦ ਮੇਰੀ ਲੈਕਚਰ ਕਰਕੇ ਪਿੱਛੇ ਹੋ ਗਈ ਵੀ ਉਂਤਰਾ ਬੁੱਢਾ ਇਹ ਭੌਂਕਣ ਵਰਦਾ ਨਹੀਂਗਾ। ਮੈਂ ਤਾਂ ਰੌਲ ਪਾਉਣਾ ਹੈ, ਇਹ ਉਹ ਗੁਰੂ ਹੈ। ਤੁਸੀਂ ਅਕਾਲ ਤਖਤ ਜਾਓ, ਮਹਾਰਾਜ ਦੇ ਪਲੰਘੇ ਥੱਲੇ ਚਾਦਰ ਵਿਛੀ ਹੈ। ਚਾਦਰ ਕਾਹਦੇ ਲਈ? ਸੋਲਾਂ ਸੌ ਚਾਰ ਨੂੰ ਪ੍ਰਕਾਸ਼ ਹੋਇਆ ਤੇ ਸੋਲਾਂ ਸੌ ਛੇ ਨੂੰ ਪੰਚਮ ਪਾਤਸ਼ਾਹ ਸ਼ਹੀਦ ਹੋਏ ਨੇ। ਦੋ ਸਾਲ ਮਹਾਰਾਜ ਗੁਰੂ ਗ੍ਰੰਥ ਸੱਚੇ ਪਾਤਸ਼ਾਹ ਦੇ ਪਲੰਘੇ ਦੇ ਥੱਲੇ ਬਿਰਾਜਦੇ ਰਹੇ। ਮੰਜੀ ਵੀ ਨਹੀਂ ਡਾਈ, ਮੰਜੀ ਨਹੀਂ ਡਾਈ। ਇੰਨਾ ਅਦਬ। ਬਾਬਾ ਬੁੱਢਾ ਸਾਹਿਬ ਉੱਚੀ ਥਾਂ ਤੇ, ਮਹਾਰਾਜ ਨੀਵੀਂ ਥਾਂ ਤੇ, ਤੇ ਸਿੱਖਾਂ ਨੇ ਆਖਿਆ ਪਾਤਸ਼ਾਹ ਤੁਸੀਂ ਗੁਰਤਾ ਗੱਦੀ ਦੇ ਮਾਲਕ ਮਾੜਾ ਜਿਹਾ ਉੱਚੇ ਬਹਿ ਜਾਓ। ਉਹਨਾਂ ਆਖਿਆ ਸੀ ਮੋਰੇ ਸਰੂਪ ਤੇ ਜਾਂ ਤੇ ਹੈ ਦੀਰਘ, ਸਾਹਿਬ ਜਾਨ ਅਦੈਬ ਕਰੇ ਹੈ, ਗ੍ਰੰਥ ਰਿਦਾ ਗੁਰ ਕਾ ਇਹ ਜਾਨੂ ਪੂਰਨ ਹੈ ਸਭ ਕਾਰ ਰਹੇ ਹੈ। ਇਹ ਮੇਰੇ ਨਾਲੋਂ ਵੱਡਾ ਜੇ, ਇਹਨੇ ਸਦੀਵੀ ਤੌਰ ਤੇ ਰਹਿਣਾ, ਇਹ ਉੱਚਾ ਜੇ। ਹੈਰਾਨੀ ਦੀ ਗੱਲ, ਬਾਣੀ 'ਚ ਲਿਖਿਆ ਹੋਏ ਇਕੱਤਰ ਮਿਲੋ ਮੇਰੇ ਭਾਈ, ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਜੇ ਕੁਰਸੀ ਡਾਹੇ ਲਿਖਿਆ ਤੇ ਮੈਂ ਮਾਫੀ ਮੰਗ ਲਾਂਗਾ। ਗੁਰਬਾਣੀ ਦੀਆਂ ਪੰਕਤੀਆਂ ਨੇ, ਹੋਏ ਇਕੱਤਰ ਮਿਲੋ ਮੇਰੇ ਭਾਈ, ਹਰ ਨਾਮੇ ਕੀ ਹੋਵੋ ਜੋੜੀ, ਗੁਰਮੁਖ ਬੈਸੋ ਸਫਾ ਵਿਛਾਏ। ਸਫਾ ਵਿਛਾ ਕੇ ਪਾਪ ਬਰਾਬਰ ਤਾਈ। ਰੋ ਵਿਚਾਰ। ਉਹ ਮੈਂ ਗੱਲ ਕਰ ਰਿਹਾ ਸਾਂ, ਕਹਿਣ ਲੱਗਾ ਜੀ ਬੜਾ ਸਨੇਹ, ਕਹਿਣ ਲੱਗੇ ਤੇਰਾ ਸਨੇਹ ਢਾਹ ਦਿੰਦੇ ਆ। ਮਹਾਰਾਜ ਨੇ ਉਹਨੂੰ ਪ੍ਰਾਣਾਯਾਮ ਦਾ ਤਰੀਕਾ ਸੁਣਾਇਆ ਵੀ ਪ੍ਰਾਣ ਢਾਲਾ ਤੇ ਤੈਨੂੰ ਵਿਖਾ ਦਿੰਦੇ ਆ। ਉਹਨੇ ਦੋ ਮਹੀਨੇ ਚ ਟ੍ਰੇਨਿੰਗ ਕਰ ਲਈ। ਕਹਿਣ ਲੱਗੇ ਅੱਜ ਵਿਖਾਉਣੇ ਵੀ ਕੋਈ ਕਿਸੇ ਨਾਲ ਨਹੀਂ ਮਰਦਾ। ਉਹਨੇ ਪ੍ਰਾਣ ਚੜਾ ਲਿਆ ਤੇ ਸਵੇਰੇ ਦਿਨ ਚੜਿਆ ਤੇ ਘਰ ਵਾਲੀ ਕਹਿਣ ਲੱਗੀ ਜੀ ਮੱਝ ਚੋ। ਉਹ ਹੁਣ ਸਿਖਾਇਆ ਸੀ ਤੇ ਚੁੱਪ ਕਰਕੇ ਲਿਆ ਨਾ, ਤੇ ਘਰ ਵਾਲੀ ਕਹਿਣ ਲੱਗੀ ਤੇ ਕੰਮ ਖਰਾਬ ਹੋ ਗਿਆ, ਮਰ ਗਿਆ ਉਂਤਰਾ। ਤੇ ਜੇ ਮੈਂ ਰੋਂਦੀ ਪਿੱਟਦੀ ਆ ਤੇ ਲੋਕਾਂ ਨੇ ਆਖਣਾ ਮੈਂ ਭੁੱਖੀ ਮਰ ਜਾਊਂਗੀ। ਉਹ ਕੁਦਰਤੀ ਤੌਰ ਤੇ ਥੋੜਾ ਜਿਹਾ ਦੁੱਧ ਪਿਆ ਸੀ ਤੇ ਉਹਨੇ ਖੀਰ ਬਣਾ ਲਈ ਤੇ ਦੋ ਰੋਟੀਆਂ ਦਾ ਆਟਾ ਗੁੱਧਾ ਤੇ ਉਹਦੇ ਵਿੱਚ ਸ਼ੱਕਰ ਪਾ ਕੇ ਤੇ ਚੂਰੀ ਗੁੰਨ ਕੇ ਰੱਖ ਲਈ ਤੇ ਕਹਿਣ ਲੱਗੀ ਵੀ ਹੁਣ ਖੀਰ ਖਾ ਲੈਣੀ ਆ ਤੇ ਮੁੜ ਕੇ ਦਾਅ ਲੱਗਾ ਤੇ ਚੂਰੀ ਖਾ ਲਾਂਗੀ। ਇਹ ਸਾਨੂੰ ਪੜ੍ਹਾਇਆ ਗਿਆ ਟਕਸਾਲ ਸੰਤ ਕਰਤਾਰ ਸਿੰਘ ਹੋਰਾਂ ਨੇ।
ਜਦੋਂ ਉਹਨੇ ਐਨ ਪੇਟ ਭਰ ਲਿਆ ਨਾ ਖੀਰ ਖਾ ਕੇ, ਤੇ ਮੁੜ ਕੇ ਚੀਕ ਮਾਰੀ। ਪੇਟ ਭਰਿਆ ਹੋਵੇ ਨਾ ਤੇ ਫਿਰ ਚੀਕ ਚੰਗੀ ਵੱਜਦੀ, ਭੁੱਖੇ ਨੇ ਕੀ ਗਾਉਣਾ। ਆਂਢੀ ਗੁਆਂਢੀ ਸਕੇ ਸੋਦਰੇ ਆ ਗਏ ਤੇ ਹੁਣ ਨਹਾਉਣਾ ਧੋਣਾ। ਉਹ ਪਿਛਲੇ ਪਾਸੇ ਉਹਨੇ ਉਹ ਡਰਾਮਾ ਕੀਤਾ ਸੀ ਮਰਨ ਦਾ, ਉਹਨੂੰ ਕੱਢਣ ਲੱਗੇ ਤੇ ਉਹ ਲੱਤਾਂ ਉਹਨੇ ਕਢਾਈਆਂ ਸਨ, ਤੇ ਜਦੋਂ ਕੱਢਣ ਲੱਗੇ ਤੇ ਚੁਗਾਠ ਵਿੱਚ ਆਈ ਤੇ ਉਹ ਇੱਕ ਕਹਿਣ ਲੱਗਾ ਵੀ ਭਾਬੀ ਕਿਵੇਂ ਕਰੀਏ? ਕਹਿੰਦੀ ਦੱਸ ਭਾਊ। ਕਹਿਣ ਲੱਗੀ ਵੀ ਭਾਊ ਦੀਆਂ ਲੱਤਾਂ ਨਹੀਂ ਮੁੜਦੀਆਂ ਤੇ ਚੁਗਾਠ ਵੱਢੀਏ ਕਿ ਲੱਤ? ਕਹਿਣ ਲੱਗੀ ਭਾ ਵੀਰ ਚੁਗਾਠਾਂ ਰੋਜ਼ ਬਣਦੀਆਂ ਨੇ, ਇਹਦਾ ਮਰਨ ਵਾਲਾ ਮਰ ਗਿਆ, ਸਤਿਕਾਰ ਹੀ ਕਰਨਾ, ਲੱਤ ਹੀ ਵੱਢ ਲਓ। ਉਹਨੇ ਤੇਰਾ ਬੇੜਾ ਤਾਂ ਜੇ ਲੱਤ ਢਿੱਲੀ ਕੀਤੀ ਤੇ ਲੰਘਾ ਲਿਆ ਉਹਨੂੰ, ਹੈ ਤਾਂ ਜਿਉਂਦਾ ਸੀ ਨਾ। ਨਵਾ ਤੇ ਆ ਲਿਆ ਤੇ ਫੱਟੇ ਤੇ ਪਾਇਆ। ਤੇ ਜਿਵੇਂ ਬੀਬੀਆਂ ਡਰਾਮਾ ਕਰਦੀਆਂ ਨੇ, ਯਾਦ ਰੱਖਣਾ, ਤੁਸੀਂ ਗੁੱਸਾ ਨਾ ਕਰਨਾ, ਜਿਹਨੂੰ ਅੰਦਰੋਂ ਲੱਗੀ ਹੋਵੇ ਨਾ ਉਹਨੂੰ ਤਰਜ਼ ਨਾਲ ਵੈਣ ਕੱਢਣ ਦੀ ਜਾਚ ਨਹੀਂ ਆਉਂਦੀ। ਜਿਹਨੂੰ ਲੱਗੀ ਹੋਵੇ ਨਾ। ਇੱਕ ਵਾਰਾਂ ਦੀ ਗੱਲ ਕਿ ਮੈਂ ਇੱਥੇ ਕਥਾ ਕੀਤੀ ਆ ਮਹਿਤੇ ਦੇ ਲਾਗੇ, ਤੇ ਭਾਈ ਅਮਰੀਕ ਸਿੰਘ ਮੈਨੂੰ ਚੇਤੇ ਆ ਗਿਆ ਤੇ ਮੈਂ ਕਥਾ 'ਚ ਰੋਣ ਲੱਗ ਪਿਆ। ਤੇ ਮੈਂ ਕਥਾ ਕਰਕੇ ਨਿਕਲਿਆ ਤੇ ਮੈਨੂੰ ਬਜ਼ੁਰਗ ਕਹਿੰਦਾ ਵੀ ਗਿਆਨੀ ਜੀ ਹੁਣ ਤੁਸੀਂ ਸਿਆਣੇ ਹੋ ਗਏ, ਬਜ਼ੁਰਗ ਹੋ ਗਏ ਹੋ ਤੇ ਤੁਹਾਨੂੰ ਦਰਬਾਰ ਸਾਹਿਬ ਦੇ ਕਥਾ ਵਾਚਕ ਹੋ ਤੇ ਰੋਂਦੇ ਚੰਗੇ ਨਹੀਂ ਲੱਗਦੇ। ਮੈਂ ਕਿਹਾ ਜੋ ਤੂੰ ਕਿਹਾ ਬਿਲਕੁਲ ਠੀਕ ਹੈ, ਪਰ ਮੇਰਾ ਚਾਚੇ ਦਾ ਪੁੱਤ ਸੀ, ਮੇਰਾ ਉਹਦੇ ਨਾਲ ਅਥਾਹ ਪ੍ਰੇਮ ਸੀ ਤੇ ਮੈਥੋਂ ਆਪਣੇ ਆਪ ਤੇ ਕਾਬੂ ਨਹੀਂ ਪਾਇਆ ਗਿਆ। ਜਦੋਂ ਤੇਰਾ ਮਰੇਗਾ ਨਾ ਤੂੰ ਨਾ ਰੋਈ, ਇਹ ਮੇਰੀ ਕਮਜ਼ੋਰੀ, ਮੈਂ ਰੋ ਪਿਆ, ਮੇਰਾ ਮੋਹ ਸੀ ਉਹਦੇ ਨਾਲ, ਮੇਰਾ ਭਰਾ ਸੀ, ਚਾਚੇ ਦਾ ਪੁੱਤ। ਕਹਿਣ ਦਾ ਭਾਵ ਜਿਨ੍ਹਾਂ ਨੂੰ ਲੱਗੀ ਹੁੰਦੀ ਨਾ ਉਹਨੂੰ ਤਰਜ਼ਾਂ ਕੱਢਣੀਆਂ ਨਹੀਂ ਆਉਂਦੀਆਂ। ਹੁਣ ਨਵਾ ਧਵਾ ਕੇ ਫੱਟੇ ਤੇ ਲੈ ਕੇ ਚਲੇ ਨਾ, ਤੇ ਬੀਬੀ ਨੇ ਤਰਜ਼ ਕੱਢੀ, ਕੰਤਾ ਸੁਰਗ ਸੁਧਾਰਿਆ ਮੈਨੂੰ ਵੀ ਕੁਝ ਭਾਖ। ਸੁਰਗ ਨੂੰ ਜਾਣ ਵਾਲਿਆ ਪਤੀ ਚੰਦਰਿਆ ਕੋਈ ਮਾੜਾ ਮੋਟਾ ਮੈਨੂੰ ਕੋਈ ਕਹਿ ਜਾ। ਉਹ ਹੁਣ ਭਰਿਆ ਪੀਤਾ ਸੀ ਵੀ ਉਹਨੂੰ ਵੇਖਿਆ ਸੀ ਖੀਰ ਖਾਂਦੀ ਨੂੰ। ਉਹਨੇ ਆਖਿਆ ਜੈਸੇ ਪੈ ਚਖਾਈਏ ਤੈਸੇ ਚੂਰੀ ਚਾਖ। ਪੈਸ ਕਹਿੰਦੇ ਨੇ ਖੀਰ ਨੂੰ। ਕਹਿਣ ਲੱਗਾ ਆਖਣਾ ਤੈਨੂੰ ਸੁਆਹ ਹੈ, ਜਿਵੇਂ ਖੀਰ ਖਾਧੀ ਹੂੰ ਚੂਰੀ ਖਾ ਲਾ। ਗੁਰੂ ਤੇਗ ਬਹਾਦਰ ਪਾਤਸ਼ਾਹ ਖੜਖੜਾ ਕੇ ਹੱਸੇ ਤੇ ਕਹਿਣ ਲੱਗੇ ਸੁਣਾ ਪੁੱਤਰਾ, ਕੋਈ ਮਰਦਾ ਕਿਸੇ ਦੇ ਨਾਲ? ਕੋਈ ਮਰੇ ਨਾ ਮੋਇਆਂ ਨਾਲ, ਕੋਈ ਕਿਸੇ ਨਾਲ ਨਹੀਂ ਜਾਂਦਾ। ਗੁਰਮੁਖੋ ਇਹ ਜਿੰਨੇ ਸਾਕ ਨੇ ਨਾ, ਇਹ ਕਹਿਣ ਮੱਤ ਨੇ। ਬਾਣੀ ਕਹਿੰਦੀ ਕੇਤਿਆਂ ਕੇ ਬਾਪ ਕੇਤਿਆਂ ਕੇ ਬੇਟੇ ਕੇਤੇ ਗੁਰ ਚੇਲੇ ਹੁਏ। ਮੈਂ ਤੀਜੀ ਜਮਾਤ ਵਿੱਚ ਗੋਪੀ ਚੰਦ ਦਾ ਕਿੱਸਾ ਪੜ੍ਹਿਆ ਸੀ ਤੇ ਉਹਦੇ ਚ ਮੈਂ ਪੜ੍ਹਿਆ ਕਿ ਗੋਪੀ ਚੰਦ ਨਹਾ ਰਿਹਾ, ਇੱਕ ਮਹਾਤਮਾ ਆਏ, ਅਲੱਖ ਜਗਾਈ, ਉਹਨਾਂ ਨੂੰ ਖੈਰ ਪਾਇਆ ਤੇ ਜਦੋਂ ਉਹ ਮਹਾਤਮਾ ਮੁੜਨ ਲੱਗਾ ਤੇ ਉਹ ਮਾੜਾ ਜਿਹਾ ਹੱਸ ਪਿਆ। ਇੱਕ ਰਾਣੀ ਨੇ ਵੇਖਿਆ ਤੇ ਕਹਿਣ ਲੱਗੀ ਰਾਜਾ ਇਹ ਸੰਤ ਨਹੀਂ ਮੁਸ਼ਟੰਡਾ ਈ। ਰਾਜੇ ਨੇ ਦਾਬਾ ਮਾਰ ਲਿਆ ਵੀ ਉਰਾਂ ਆ ਜਾ ਸਾਧਾ। ਕਹਿੰਦਾ ਹੱਸਿਆ ਕਿਉਂ ਹੈ? ਇਹ ਮੇਰੀਆਂ ਰਾਣੀਆਂ ਨੇ, ਮੈਂ ਗਲਤ ਕੰਮ ਕਰਦਾ। ਉਹ ਮਹਾਤਮਾ ਕਹਿੰਦਾ ਰਾਜਨ ਤੂੰ ਰਾਜਾ ਹੈ, ਮੈਂ ਰੱਬ ਦੇ ਰੰਗਾਂ ਤੇ ਹੱਸਿਆ, ਜਿਹੜੀ ਤੇਰੀ ਪਿੰਡਾ ਮਲਦੀ ਪਿਛਲੇ ਜਨਮੇ ਤੇਰੀ ਮਾਂ ਸੀ, ਜਿਹੜੀ ਪਿੰਡਾ ਮਲਦੀ ਨਾ, ਇਹ ਤੇਰੀ ਪਿਛਲੇ ਜਨਮ ਵਿੱਚ ਮਾਂ ਸੀ, ਤੇ ਕਿੱਥੇ ਮਾਂ ਤੇ ਕਿੱਥੇ ਪਤਨੀ। ਕਹਿੰਦੇ ਉਸ ਗੱਲ ਨੂੰ ਸੁਣ ਕੇ ਤੇ ਰਾਜੇ ਗੋਪੀ ਚੰਦ ਦੇ ਮਨ 'ਚ ਵੈਰਾਗ ਹੋਇਆ ਤੇ ਉਹ ਮੁੜ ਕੇ ਨਾਥ ਬਣਿਆ। ਇਹ ਮੈਂ ਤੀਜੀ ਜਮਾਤ ਵਿੱਚ ਇੱਕ ਕੁੱਸੇ ਵਿੱਚੋਂ ਪੜ੍ਹਿਆ। ਪਤਾ ਨਹੀਂ ਆਪਾਂ ਕਿੰਨਿਆਂ ਦੇ ਬਾਪ ਬਣੇ ਆ, ਕਿੰਨਿਆਂ ਦੇ ਬੇਟੇ ਬਣੇ ਆ। ਇਹ ਕੇਵਲ ਤੇ ਕੇਵਲ ਨਾਮ ਧਰੀਕ ਨੇ। ਆਪਾਂ ਇਹੋ ਮੰਗਦੇ ਨਾ, ਮਾਣ ਮੰਗੋ, ਤਾਣ ਮੰਗੋ, ਤਾਂ ਲਖਮੀ ਸੁੱਤ ਦੇ। ਲੇਕਿਨ ਜੇ ਮੰਗਣ ਦੀ ਜਾਚ ਸਿੱਖਣੀ ਨੇ ਤੇ ਗੁਰੂ ਰਾਮਦਾਸ ਪਾਤਸ਼ਾਹ ਨੇ ਸਾਨੂੰ ਦੱਸੀ ਹੈ। ਆਨੰਦ ਕਾਰਜ ਹੋ ਗਿਆ ਜਿਹੜਾ ਆਪਾਂ ਕਹਿੰਦੇ ਆਨੰਦ ਕਾਰਜ। ਇਹ ਆਨੰਦ ਕਾਰਜ ਸਾਡੇ ਸਿੱਖ ਸਮਾਜ ਵਿੱਚ ਉਸ ਮੌਕੇ ਆਇਆ ਜਦੋਂ ਗੁਰੂ ਅਮਰਦਾਸ ਮਹਾਰਾਜ ਨੇ ਆਪਣੀ ਧੀ ਮਾਤਾ ਭਾਨੀ ਦਾ ਆਨੰਦ ਸਾਹਿਬ ਦਾ ਪਾਠ ਕਰਕੇ ਗੁਰੂ ਰਾਮਦਾਸ ਪਾਤਸ਼ਾਹ ਨਾਲ ਵਿਆਹ ਕੀਤਾ। ਉਥੋਂ ਬਣਿਆ ਆਨੰਦ ਕਾਰਜ। ਕਹਿਣ ਲੱਗੇ, ਪੁੱਤਰਾ, ਤੈਨੂੰ ਧੀ ਦੇ ਕੇ ਪੁੱਤ ਬਣਾਇਆ, ਜੋ ਮੰਗਣਾ ਮੰਗ। ਪਤਾ ਕੀ ਮੰਗਿਆ? ਗੁਰੂ ਰਾਮਦਾਸ ਪਾਤਸ਼ਾਹ ਕਹਿੰਦੇ, ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੂੰ ਗੁਰ ਪਾਸ, ਹਮ ਕੀਰੇ ਕਿਰਮ ਸਤਿਗੁਰ ਸਰਨਾਈ, ਕਰ ਦਇਆ ਨਾਮ ਪ੍ਰਗਾਸ। ਹੇ ਮੇਰੇ ਸਤਿਗੁਰੂ, ਹਰ ਕੇ ਜਨ, ਤੁਸੀਂ ਰੱਬ ਦੇ ਜਨ ਹੋ, ਦਾਸ ਹੋ, ਸਤਿਗੁਰ ਤੁਸੀਂ ਮੇਰੇ ਸੱਚੇ ਗੁਰੂ ਹੋ, ਮੈਂ ਤੁਹਾਨੂੰ ਗੁਰੂ ਜਾਣ ਕੇ ਤੁਹਾਡੇ ਅੱਗੇ ਬੇਨਤੀ ਕਰਦਾ। ਹਰ ਕੇ ਜਨ ਸਤਿਗੁਰ ਸਤਿਪੁਰਖਾ, ਬਿਨਉ ਕਰੂੰ ਗੁਰ ਪਾਸ, ਹਮ ਕੀਰੇ ਕਿਰਮ ਸਤਿਗੁਰ ਸਰਨਾਈ, ਕਰ ਦਇਆ ਨਾਮ ਪ੍ਰਗਾਸ। ਸਾਡੇ ਤੇ ਦਇਆ ਕਰ, ਸਾਡੇ ਅੰਦਰ ਨਾਮ ਦਾ ਚੰਨ ਕਰ, ਕਿਉਂਕਿ ਆਪਾਂ ਪੜ੍ਹਦੇ ਦੀਵਾ ਬਲੇ ਅੰਧੇਰਾ ਜਾਏ। ਆ ਦੀਵਾਲੀ ਦੋ ਚਾਰ ਦਿਨ ਨੂੰ ਆ ਰਹੀ, ਮੈਂ ਤੁਹਾਨੂੰ ਇਹ ਕੁਦਰਤੀ ਤੌਰ ਤੇ ਸਾਹਮਣੇ ਗੱਲ ਆ ਗਈ। ਦੀਵਾਲੀ ਵਾਲੇ ਦਿਨ ਲੋਕੀ ਲక్ష్ਮੀ ਦੀ ਪੂਜਾ ਕਰਦੇ। ਮੈਂ ਛੋਟਾ ਜਿਹਾ ਬੱਚਾ ਸਾਂ ਤੇ ਬੂਹਾ ਮਾਰਿਆ ਨਾ, ਦਰਵਾਜ਼ਾ ਨਾ ਮਾਰ, ਬੰਦ ਕੀਤਾ, ਤੇ ਮੈਂ ਆਪਣੀ ਦਾਦੀ ਜੀ ਨੂੰ ਆਖਿਆ ਵੀ ਮਾਂ, ਦਰਵਾਜ਼ਾ ਨਹੀਂ ਮਾਰਨਾ। ਮੈਂ ਮਾਸੂਮ ਸਾਂ, ਮੈਨੂੰ ਸਮਝ ਨਹੀਂ ਸੀ। ਉਹ ਮੇਰੇ ਦਾਦੀ ਜੀ ਕਹਿਣ ਲੱਗੇ, ਪੁੱਤ, ਅੱਜ ਲక్ష్ਮੀ ਨੇ ਆਪਣੇ ਘਰ ਆਉਣਾ। ਮੈਂ ਆਖਿਆ, ਮੈਂ ਵੇਖਣੀ ਹੈ। ਮੈਂ ਬੜਾ ਚਾਰਾ ਕੀਤਾ ਵੀ ਜਾਗਦਾ, ਆਖਰਕਾਰ ਨੀਂਦ ਨੇ ਢਾਹ ਲਿਆ, ਨਾਲੇ ਬੱਚਾ ਸਾਂ, ਸੌਂ ਗਿਆ। ਦਿਨ ਚੜ੍ਹਿਆ, ਮੈਂ ਮੂੰਹ ਨਹੀਂ ਧੋਤਾ। ਮੈਂ ਇੱਕਦਮ ਆਪਣੀ ਦਾਦੀ ਜੀ ਨੂੰ ਆਖਿਆ ਵੀ ਮਾਂ, ਲక్ష్ਮੀ ਆਈ ਸੀ। ਕਹਿਣ ਲੱਗੀ, ਪੁੱਤ, ਆਈ ਤਾਂ ਸੀ। ਮੈਂ ਆਖਿਆ, ਮੈਨੂੰ ਵਿਖਾਈ ਕਿਉਂ ਨਹੀਂ? ਕਹਿੰਦੇ, ਤੂੰ ਗੂੜ੍ਹੀ ਨੀਂਦ ਸੁੱਤਾ ਸਾਂ। ਮੇਰੇ ਮਨ ਵਿੱਚ ਸੰਸਕਾਰ ਬਣ ਗਏ, ਅੱਜ ਵੀ ਕਾਇਮ ਨੇ। ਦੀਵਾਲੀ ਵਾਲੇ ਦਿਨ ਲੋਕੀ ਅਚੇਚੇ ਤੌਰ ਤੇ ਵੱਖ-ਵੱਖ ਰੂਪਾਂ ਵਿੱਚ ਲక్ష్ਮੀ ਦੀ ਪੂਜਾ ਕਰਦੇ ਵੀ ਸਾਡੇ ਘਰ ਮਾਇਆ ਆਵੇ। ਤੁਸੀਂ ਮੇਰੇ ਤੇ ਯਕੀਨ ਕਰਿਆ ਜੇ, ਮੈਂ ਦੀਵਾਲੀ ਵਾਲੇ ਦਿਨ ਵਿਸ਼ੇਸ਼ ਤੌਰ ਤੇ ਇਕਾਗਰ ਹੋ ਕਰਕੇ ਇਕੱਲਾ ਹੋ ਕੇ ਬਾਣੀ ਪੜ੍ਹਦਾ। ਦਿਨ ਪੜ੍ਹਦਾ ਤਾਂ ਰੋਜ਼ ਹੀ ਨਿਤਨੇਮ, ਕਿਉਂਕਿ ਆਪਾਂ ਗੁਰੂ ਕੇ ਸਿੱਖ, ਸਾਨੂੰ ਹੁਕਮ ਹੈ ਗੁਰੂ ਕਾ।